ਸੋ ਸਿਕਾਟੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ 쿠ਸ਼ੀਪੁਰ ਅੱਜ ਅਸੀਂ ਪਹੁੰਚਿਆ ਜਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਦੇ ਨਜ਼ਦੀਕ ਪਿੰਡ ਭੰਗਵਾ ਸੋ ਸਾਡੇ ਨਾਲ ਇੱਕ ਫਾਰਮ ਹੈ ਜਿਸ ਫਾਰਮ ਦੇ ਵਿੱਚ ਪਹੁੰਚੇ ਆ ਸੋ ਸਾਰੀ ਗੱਲਬਾਤ ਕਰਦੇ ਆ ਕਿ ਇਸ ਫਾਰਮ ਨੂੰ ਉਹਨਾਂ ਨੇ ਕਿਵੇਂ ਸਾਰਾ ਇਹ ਪ੍ਰੋਸੈਸ ਜਿਹੜਾ ਤਿਆਰ ਕੀਤਾ ਤੇ ਕਿੰਨੀ ਲੱਗਤਾ ਇਹ ਸੋ ਸਾਡੇ ਨਾਲ ਇਸ ਗੱਲਬਾਤ ਕਰਨ ਦੇ ਲਈ ਮੌਜੂਦ ਹਾਂ ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਮਲਪੀਰ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੇ ਭਰੀ ਇਹ ਜਿਹੜਾ ਵਾ ਪ੍ਰੋਸੈਸ ਹੈ ਇਹ ਕਿਵੇਂ ਦਿਮਾਗ ਦੇ ਵਿੱਚ ਸਾਰਾ ਆਇਆ ਏ ਜੀ ਮੈਂ ਨਾ ਆਪਣਾ ਮੇਰੇ ਬੇਟੇ ਦੇ ਨਾਲ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਭਾਜੀ ਲੈ ਕੇ ਗਏ ਸੀ ਤੇ ਮੇਰੇ ਕੁੜਮਾ ਨੇ ਰੱਖੇ ਸੀ ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਤੇ ਇੱਕ ਮੁਰਗੀ ਦੇ ਦਿੱਤੀ ਮੈਨੂੰ ਕਹਿੰਦੇ ਵੀ ਚਲੋ ਲੈ ਜਾਓ ਤੁਸੀਂ ਨਾ ਕਿਤੇ ਆਂਡੇ ਖਾ ਲਿਆ ਕਰਿਓ ਲੈ ਲਓ ਵੱਡੇ ਬੱਚੇ ਦਿੰਦੇ ਕਿ ਛੋਟੇ ਵੱਡੇ ਦੁੱਤੇ ਉਹ ਮੈਂ ਵਧਾਈ ਦਿੱਤੀ ਇੱਕ ਸਾਫ ਦੀ ਮੈਂ ਹਾਂਜੀ ਗੋਰੀ ਬੋਲਿਆ ਤੇ ਉਹ ਮੈਂ ਲੈ ਕੇ ਆਇਆ ਤੇ ਉਸ ਤੋਂ ਬਾਅਦ ਨਾ ਉਹਨੇ ਆਂਡੇ ਦਿੱਤੇ ਮੈਨੂੰ ਜਦੋਂ ਤੇ ਮੈਂ ਆਂਡੇ ਤੇ ਚਾਹ ਕਿ ਖਾਣੇ ਮੇਰਾ ਦਿਲ ਨਹੀਂ ਕੀਤਾ ਮੈਂ ਇਹਨਾਂ ਦੇ ਬੱਚੇ ਕਢਾਉਣੇ ਆ ਠੀਕ ਜੀ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ ਤੇ ਇਨਕੂਬेटर ਕਿੱਦਾਂ ਬਣਦਾ ਉਹ ਮੈਂ ਦੇਖਿਆ ਉੱਤੋਂ ਫਿਰ ਇਨਕੂਬेटर ਬਣਾਇਆ ਮੈਂ ਤੇ ਮੈਂ ਪਹਿਲੀ ਵਾਰੀ ਕੋਈ 5 26 ਅੰਡੇ ਲਾਏ ਉਹਦੇ ਵਿੱਚ ਤੇ ਮੇਰੇ ਪੰਜ ਬੱਚੇ ਨਿਕਲੇ ਪੰਜ ਪਾਪ ਜੀ ਨਿਕਲੇ ਫਿਰ ਉਹਦੇ ਵਿੱਚ ਵੀ ਮਸਲਾ ਇਹਦਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ ਹੁਣ ਗਾੜੀ ਮੈਂ ਕੰਮ ਕਰ ਸਕਦਾ ਨਹੀਂ ਕੋਈ ਬਾਕੀ ਜਿਹੜੇ ਖਰਚ ਹੋ ਗਏ ਉਹ ਮਤਲਬ ਖਤਮ ਹੋ ਗਏ ਨਾ ਸਾਡੇ ਕੋਲ ਸਹੀ ਟਾਈਮ ਤਰੀਕੇ ਨਾਲ ਜੋ ਮਤਲਬ ਕਮਾਇਆ ਨਹੀਂ ਗਿਆ ਜੋ ਵੀ ਸਿਸਟਮ ਜਿਹੜੇ ਕਮੀਆਂ ਰਹਿ ਗਈਆਂ ਉਹ ਦੁਬਾਰਾ ਫਿਰ ਦੂ ਟੂ ਤੋਂ ਦੇਖ ਕੇ ਸਾਰਾ ਕੁਝ ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ 60 ਅੰਡੇ ਲਾਇਸੈਂਸ ਅਠਾ ਦੇ ਵਿੱਚ ਮੇਰੇ ਨਾਲ ਕੋਈ 55 ਬੱਚੇ ਨਿਕਲੇ ਕਿ ਦੂਸਰੀ ਜਿਹੜੀ 55 ਨਿਕਲੇ ਹਾਂ 100% ਰਿਜ਼ਲਟ ਮੇਰਾ ਨਿਕਲਿਆ ਪੰਜ ਵਿੱਚ ਫਲਚਰ ਹੋਏ ਬਾਕੀ ਨਿਕਲੇ ਹਾਂਜੀ ਹਾਂਜੀ ਸੋ ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਲੋ ਦਾ ਇਹਦਾ ਸ਼ੌਂਕ ਪਿਆ ਗਿਆ ਫਿਰ ਮੈਂ ਹੋਰ ਬੜਾ ਨਵੀਆਂ ਤੇ ਚਾਲੂ ਕੀਤਾ ਕੰਮ ਹੋਰ ਲਿਆ ਲਿਆ ਤੇ ਤਿਆਰ ਕੀਤੇ ਹੁਣ ਇਸ ਟਾਈਮ ਮੇਰੇ ਕੋਲ 6-700 ਬੱਚਾ ਜੀ 6-700 ਹਾਂਜੀ ਕੁਝ ਮੈਂ ਸੇਲ ਵੀ ਕਰ ਚੁੱਕਾ ਕੋਈ 5-600 ਬੱਚਾ ਸੇਲ ਕਰ ਚੁੱਕਾ ਜੇ ਜਦੋਂ ਪਹਿਲੀ ਤੁਸੀਂ ਮਸ਼ੀਨ ਜਿਹੜੀ ਆ ਬਣਾਈਆਂ ਰਸਮੀ ਕੀਤੀ ਉਹ ਤੇ ਕਿੰਨੀ ਲੱਗਦਾ ਸੀ ਤੇ ਕਿੰਨਾ ਸਮਾਂ ਕੋਲ ਲੱਗਿਆ ਉਹਤੇ ਲੱਗਤਾ ਈ ਸਾਰੀ ਮੇਰੀ ਉਦੋਂ 2500 ਰੁਪਇਆ 2500 ਹਾਂਜੀ 2500 ਰੁਪਏ ਦੇ ਉਹ ਜੋ 60 70 ਲੈ ਪੈਂਦੇ ਸੀਗੇ ਤੇ 2500 ਦੇ ਵਿੱਚ ਮੇਰੇ ਮਤਲਬ ਮਸ਼ੀਨ ਤਿਆਰ ਹੋ ਗਈ ਸੀ ਤੇ ਉਹ ਮਸ਼ੀਨ ਦਾ ਸਾਰਾ ਪ੍ਰਕਿਰਿਆ ਦੱਸੋ ਕਿ ਉਹ ਕਿਵੇਂ ਸਾਰਾ ਜਗ੍ਹਾ ਲੱਗਾ ਕਿਵੇਂ ਉਹ ਮਾਰਕੀਟ ਦੇ ਵਿੱਚੋਂ ਪ੍ਰੋਸੈਸ ਕੀਤਾ ਜਾਂ ਕਿਵੇਂ ਕਿਵੇਂ ਉਹ ਨਹੀਂ ਨਹੀਂ ਜੀ ਉਹ ਨਾ ਆਨਲਾਈਨ ਸਮਾਨ ਮੰਗਾ ਲੀਦਾ ਇਹਨਾਂ ਦਾ ਜਿਹਦਾ ਇਹਦਾ ਕੰਟਰੋਲਰ ਹੋ ਗਿਆ ਇੱਕ ਇਹਦੇ ਵਿੱਚ ਪੱਖਾ ਲੱਗਦਾ ਬਲਬ ਲੱਗਦੇ ਨੇ ਤੇ ਇੱਕ ਜਿਹੜੀ ਪੇਟੀ ਹੁੰਦੀ ਆ ਨਾ ਥਰਮੋਕੋਲ ਦੀ ਪੇਟੀ ਹੁੰਦੀ ਆ ਇਹ ਤੇ ਥਰਮੋਕੋਲ ਦੀ ਪੇਟੀ ਨੂੰ ਪਹਿਲਾ ਟੇਬਲ ਨਾਲ ਲਵੇਟ ਕੇ ਫਿਰ ਉਹਦੇ ਵਿੱਚ ਇੱਕ ਕੰਟਰੋਲਰ, ਵਾਲਵ ਤੇ ਇੱਕ ਪੱਖਾ ਲਾਉਣਾ ਪੈਂਦਾ। ਫਿਰ ਉਹਦੇ ਨਾਲ ਮਤਲਬ ਹੀਟ ਜਿਹੜੀ ਕੰਟਰੋਲ ਕਰਦਾ ਕਿੰਨੀ ਹੀਟ ਚਾਹੀਦੀ, ਕਿੰਨੀ ਡਾਊਨ ਚਾਹੀਦੀ ਉਹ ਸਾਰਾ ਉਹਦੇ ਵਿੱਚ ਕੰਟਰੋਲ ਹੁੰਦਾ। ਹਾਂਜੀ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਮਨ ਲੋ ਟੇ ਕਿੰਨੇ ਵਾਲੀ ਜਿਹੜੀ ਪਹਿਲੀ ਬਣਾਈ ਤੁਸੀਂ ਤੇ 2500 ਰੁਪਏ ਦੀ ਬਣੀ ਸੀ। ਹਾਂਜੀ। ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਕਿੰਨੀਆਂ ਮਸ਼ੀਨਾਂ ਚੱਲਣਗੀਆਂ? ਮੇਰੇ ਕੋਲ ਇਸ ਟਾਈਮ ਤਿੰਨ ਮਸ਼ੀਨਾਂ ਨੇ ਜੀ। ਹਾਂਜੀ। 250 ਵਾਲੀ ਇੱਕ 250 ਵਾਲੀ ਇੱਕ 70 ਵਾਲੀ ਇੱਕ ਹਾਂਜੀ ਇਹ ਜਿਹੜਾ ਪ੍ਰਸ਼ਾਸਨ ਤੁਸੀਂ ਚਾਲੂ ਕੀਤਾ ਵਾ ਇਹ ਸਿਆਲ ਕੀਤਾ ਹੈ ਗਰਮੀ ਦੀ ਕੀਤਾ ਨਹੀਂ ਇਹ ਜੀ ਗਰਮੀ ਦੀ ਕੀਤਾ ਹੈ ਅੱਜ ਕੱਲ ਦਾ ਟਾਈਮ ਸੀ ਜਦੋਂ ਸ਼ੁਰੂ ਕੀਤਾ ਸੀ ਸਾਲ ਹੀ ਹੋ ਗਿਆ ਇੱਕ حساب ਨਾਲ ਤੇ ਇੱਕ ਸਾਲ ਦੇ ਵਿੱਚ ਹੁਣ ਮਤਲਬ ਸੇ 700 ਬੱਚਾ ਨਾ ਕਰ ਜਿਵੇਂ ਮੌਸਮ ਚੇਂਜ ਹੁੰਦਾ ਵਾ ਮੌਸਮ ਦੇ ਹਿਸਾਬ ਨਾਲ ਇਹਦੇ ਵਿੱਚ ਕੁਝ ਕਰਨੀ ਪੈਂਦੀ ਹੁੰਦੀ ਹੈ ਪ੍ਰੋਸੈਸ ਵੀ ਚੇਂਜ ਕਰਨੇ ਪੈਂਦੇ ਹੋਣਗੇ ਨਾ ਮੌਸਮ ਦਾ ਹਿਸਾਬ ਨਾਲ ਇਹ ਜਿੱਦਾਂ ਹੁਣ ਗਰਮੀ ਆ ਗਰਮੀ ਦੇ ਵਿੱਚ ਬਾਹਰ ਦਾ ਟੈਂਪਰੇਚਰ ਵੀ ਮਤਲਬ ਜ਼ਿਆਦਾ ਹੋ ਜਾਂਦਾ ਹੁਣ ਸਾਨੂੰ ਚਾਹੀਦਾ 37.7 ਟੈਂਪਰੇਚਰ ਚਾਹੀਦਾ ਇਹਦਾ ਤੇ ਬਾਹਰ ਦਾ ਟੈਂਪਰੇਚਰ 38 ਹੋ ਜਾਂਦਾ 39 ਹੋ ਜਾਂਦਾ ਉਹਦੇ ਵਾਸਤੇ ਫਿਰ ਸਾਨੂੰ ਕੂਲਰ ਲਾਉਣਾ ਪੈਦਾ ਮਸ਼ੀਨ ਦੇ ਲਾਗੇ ਵੀ ਥੋੜਾ ਹੀਟ ਜਿਹੜੀ ਕਮਰੇ ਦੀ ਸੈੱਟ ਕਰਨ ਵਾਸਤੇ ਇਹ ਗਰਮੀਆਂ ਦੇ ਵਿੱਚ ਹਾਂਜੀ ਗਰਮੀਆਂ ਦੇ ਵਿੱਚ ਸਿਆਲ ਦੇ ਵਿੱਚ ਸਰਦੀਆਂ ਦੇ ਵਿੱਚ ਸਿਆਲ ਦੇ ਵਿੱਚ ਨਹੀਂ ਕੋਈ ਜ਼ਰੂਰਤ ਸਿਆਲ ਦੇ ਵਿੱਚ ਤੋਂ ਆਟੋਮੈਟਿਕ ਉਹਨਾਂ ਪੂਰਾ ਆਪਣਾ ਸੈੱਟ ਰੱਖਣਾ ਹੁੰਦਾ ਗਰਮੀ ਜੇ ਥੋੜੀ ਜ਼ਰੂਰਤ ਪੈਂਦੀ ਹੈ ਜਦੋਂ ਜਿਆਦੀ ਦਿੱਕਤ ਜਿਹੜੀ ਸਰਦੀਆਂ 'ਚ ਹੁੰਦੀ ਆ ਕਿ ਜਾਂ ਸਿਆਲ 'ਚ ਆਪਣੇ ਗਰਮੀ ਦੀ ਦਿੱਕਤ ਜ਼ਿਆਦਾ ਜਿਹੜੀ ਇਹਨਾਂ ਮਸ਼ੀਨ ਦੀ ਟੈਂਪਰੇਚਰ ਦੀ ਉਹ ਗਰਮੀ 'ਚ ਹੁੰਦੀ ਹੈ ਲੇਕਿਨ ਬੱਚੇ ਸਾਹਮਣੇ ਦੀ ਦਿੱਕਤ ਜਿਹੜੀ ਆ ਉਹ ਸਿਆਲ 'ਚ ਹੁੰਦੀ ਆ ਇਹ ਇਨਰਜੀ ਜਿਹੜਾ ਦੋਵਾਂ ਦੇ ਵਿੱਚ ਮਾਇਨ ਕੀਤਾ ਵਾ ਬਲ ਜ਼ਿਆਦਾ ਜਿਹੜੀ ਆ ਮਸ਼ੀਨ ਜਿਹੜੀ ਆ ਰਿਜ਼ਲਟ ਜਿਹੜਾ ਵਧੀਆ ਤਦੋ ਕਿ ਮੌਸਮ ਜਿਹੜੇ ਰਿਜ਼ਲਟ ਜੇ ਆਪਣੇ ਹੱਥ ਚ ਜੇ ਆਪਾਂ ਟੈਂਪਰੇਚਰ ਦਾ ਸੈੱਟ ਰੱਖ ਦੇ ਨਾਲ ਤੇ 100% ਰਿਜ਼ਲਟ ਨਿਕਲੇਗਾ ਜੇ ਟੈਂਪਰੇਚਰ ਵੱਧ ਗਿਆ ਟੈਂਪਰੇਚਰ ਡਾਊਨ ਹੋ ਗਿਆ ਤੇ ਉਹਦੇ ਵਿੱਚ ਫਿਰ ਕਮੀ ਪੇਸ਼ੀ ਰਹਿ ਗਈ ਤਾਂ ਫਿਰ ਰਿਜ਼ਲਟ ਨਹੀਂ ਆਏ ਜਿਵੇਂ ਤੁਸੀਂ ਗਰਮੀਏ ਚ ਲਾ ਦਿੰਦੇ 60 ਆਂਡੇ ਲਾ ਦਿੰਦੇ ਤੇ ਗਰਮੀਏ 60 ਦੇ 60 ਹੀ ਮਤਲਬ ਰੈਸਕਿਉਂਦੇ ਨਿਕਲ ਆਉਂਦੇ ਜੇ ਸਿਆਲ ਦੇ ਵਿੱਚ ਇਹੋ ਬਸ ਇਸ ਦੁਬਾਰਾ ਲਾਉਂਦੇ ਜੋ ਤਾਂ ਕਿ ਉੱਚੀ ਮੁਸ਼ਕਲ ਆਉਂਦੀ ਹੋਵੇ ਨਹੀਂ ਨਹੀਂ ਇਹ ਤਾਂ ਮਤਲਬ ਮਸ਼ੀਨ ਦੇ ਵਿੱਚ ਟੈਂਪਰੇਚਰ ਲੱਗਣਾ ਕੰਟਰੋਲਰ ਹੈ ਨਾ ਉਹ ਕੰਟਰੋਲਰ ਦੇ ਜਿੰਨਾ ਨੂੰ ਹੀਟ ਚਾਹੀਦੀ ਉੰਨੀ ਉਹਦੇ ਵਿੱਚ ਰੱਖਣੀ ਰੱਖਣੀ ਹੈ ਹਾਂਜੀ ਸਿਆਲ ਦੇ ਫਿਰ ਤੁਹਾਨੂੰ ਉਹਦੇ ਵਿੱਚ ਜਾਨੀ ਕਿ ਬਲਬ ਵਗੈਰਾ ਜਾਂ ਹੋਰ ਜੋ ਸਿਸਟਮ ਆ ਚੇਂਜ ਕਰਨਾ ਪੈਂਦਾ ਨਹੀਂ ਸਿਆਲ ਦੇ ਵਿੱਚ ਮਤਲਬ ਉਹ ਉਹ ਹੀ ਹੈ ਤੇ ਇਹ ਹੁੰਦੀ ਨੇ ਮਤਲਬ ਜਿੱਦਾਂ ਆਪਾਂ ਸੈਟਾਂ ਦਾ ਸਰਾਖ ਕੱਢਦੇ ਹਵਾ ਵਾਸਤੇ ਉਹ ਮਤਲਬ ਥੋੜੇ ਕੱਟ ਕਰਦੇ ਪੈਂਦੇ ਨੇ ਦੋ ਜਾਂ ਤਿੰਨ ਛੜਦੀਦੇ ਨੇ ਬਾਕੀ ਬੰਦ ਕਰ ਦਿੰਦੇ ਨੇ ਇਹ ਜੇ ਕਿ ਨਵਾਂ ਮਤਲਬ ਨੌਜਵਾਨੇ ਜਾ ਕੇ ਇਹ ਸੈਟਅਪ ਲਾਉਣਾ ਵਾ ਤੇ ਕਿੰਨਾ ਥਾਂ ਤੇ ਕਿਦਾਂ ਦਾ ਮੋਲ ਚਾਹੀਦਾ ਸਾਰੀ ਮਤਲਬ ਜਾਣਕਾਰੀ ਜੀ ਆਪਣਾ ਘਰ ਦੇ ਵਿੱਚ ਸ਼ੁਰੂ ਕਰ ਸਕਦੇ ਆ ਬਹੁਤਾ ਥਾਂ ਨਹੀਂ ਚਾਹੀਦਾ ਇਹਦੇ ਵਾਸਤੇ ਜੇ ਆ ਘਰ ਵਿੱਚ ਥੋੜਾ ਜਿਹਾ ਕੰਮ ਕਰਨਾ ਵਾ ਵੱਧ ਤੋਂ ਵੱਧ ਵੀ 20 2 ਤੇ ਉਹਦੇ ਵਿੱਚ ਕਰ ਸਕਦੇ ਨੇ ਤੇ ਉਹਦੇ ਵਿੱਚ ਘੱਟੋ ਘੱਟ ਵੀ ਤੇ 3-400 ਜਾਨਵਰ ਜਿਹੜਾ ਆ ਸਕਦਾ ਹਾਂਜੀ ਮਸ਼ੀਨਵਾਸਤ ਦੀ ਜਾਂ ਕੁਝ ਵੀ ਚਾਹੀਦੀ ਮਸ਼ੀਨਵਾਸਤ ਤੇ ਇੱਕ ਘਰ ਦਾ ਕੋਨਾ ਪਿਆ ਉਹਦੇ ਵਿੱਚ ਰੱਖ ਛੜ ਉੱਥੇ ਚਲਾ ਦਿਓ ਬਹੁਤ ਇੱਜ ਤੁਹਾਡੇ ਮੈਂ ਦੇਖਿਆ ਜਾਨਵਰ ਚੋਣ ਫਿਰਨ ਵੀ ਦੇ ਥੋੜਾ ਬਹੁਤਾ ਗਾੜੀ ਮਤਲਬ ਥੋੜਾ ਖਾ ਰਸਾਮ ਚਾਹੀਦਾ ਖਾਲੀ ਹਾਂਜੀ ਹਾਂਜੀ ਨਹੀਂ ਉਹ ਤੇ ਮਤਲਬ ਕੋ ਬਣਵਾਸਤੇ ਬੱਚੇ ਨੂੰ ਚਾਹੀਦੇ ਨਾ ਬਾਹਰ ਖੁੱਲੀ ਜੇ ਫ੍ਰੀ ਰੇਂਜ ਦਾ ਕੰਮ ਕਰਨਾ ਹੋਵੇ ਉਹ ਤੇ ਥੋੜੀ ਜਗ੍ਹਾ ਚਾਹੀਦੀ ਹੈ ਮਤਲਬ ਇੱਕ ਨਾਲ ਦੋ ਕ ਨਾਲ ਥਾਂ ਹੋਵੇ ਨਾ ਬੰਦੇ ਕੋਲ ਤੇ ਬੜਾ ਵਧੀਆ ਆਰਾਮ ਨਾਲ ਬਿਜ਼ਨਸ ਕਰ ਸਕਦਾ ਇਹ ਆਪਾਂ 1 ਮਹੀਨੇ ਤੋਂ ਪਹਿਲਾਂ ਨਹੀਂ ਬਾਰ ਕੱਢਦੇ ਨਾ। 1 ਮਹੀਨੇ ਦਾ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਥੋੜਾ ਫਲੇ ਛੱਡੀ ਦੇ। ਜਦੋਂ ਮਤਲਬ ਇਹ ਨਿਕਲ ਜਾਂਦੇ ਫਿਰ ਆਹਸਤਾ ਆਹਤਾ ਜਿਦਾ ਦਾ ਟੈਂਪਰੇਚਰ ਵੀ ਜਿਹੜਾ ਥੋੜਾ ਬਹੁਤ ਚੇਂਜ ਕਰਨਾ ਪੈਂਦਾ। ਉਹ ਤੇ ਜਿਹਦਾ ਇੱਕ ਜਦੋਂ ਪਹਿਲੇ ਦਿਨ ਤੋਂ ਨਿਕਲਦੇ ਨੇ। 1 ਦਿਨ ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਨਾਰਮਲ ਟੈਂਪਰੇਚਰ ਤੇ ਲੈ ਕੇ ਆਉਣਾ ਹੁੰਦਾ। ਪਹਿਲੇ ਦਿਨ ਤੋਂ ਮਤਲਬ ਚਾਲੂ ਕਰੀਦਾ ਥੋੜਾ ਥੋੜਾ ਘਟਾਉਣਾ ਚਾਲੂ ਕਰੀਦਾ। ਹਾਂ ਜੀ ਤੇ ਇਹ ਜਦੋਂ ਪਹਿਲੀ ਵਾਰ ਤੁਸੀਂ ਲਿਆਂਦਾ ਸਾਰਾ ਸੈਟਅਪ ਕੀਤਾ ਤੇ ਘਰ ਦੇ ਵਿੱਚ ਇੰਨਾ ਪਾਸ ਕਰਦੇ ਨੇ ਕਿ ਆ ਵੀ ਕੀ ਮੁਸ਼ਕਲ ਆ ਜਗਾਰਜਾ ਤਿਆਰ ਕਰਨਾ ਨਹੀਂ ਪਹਿਲਾਂ ਤਾਂ ਨਹੀਂ ਸੀ ਮੰਨਦੇ ਸੀ ਇਹ ਤਾਂ ਜਦੋਂ ਦੋ ਲੈ ਕੇ ਆ ਉਦੋਂ ਵੀ ਨਹੀਂ ਕਿਤੇ ਨਹੀਂ ਖੜਨੇ ਆਪਾਂ ਕਦੀ ਰੱਖੀ ਵੀ ਨਹੀਂ ਸੀ ਪਰ ਇਸ ਟਾਈਮ ਦੇਖੋ ਵੀ ਸਾਰਾ ਪਰਿਵਾਰ ਮੇਰਾ ਅਮਰਦਾ ਰਹੀ ਹੈ ਸਾਰੇ ਮੇਰੇ ਨਾਲ ਸਾਰਾ ਕੰਮ ਕਰਾਉਂਦੇ ਨੇ ਜਿਵੇਂ ਘਰਾਂ ਦੇ ਵਿੱਚ ਅਖੀ ਦਾ ਮਾਰਬਲ ਪੱਥਰ ਲੱਗੇ ਨੇ ਵਧੀਆ ਮਾਹੌਲ ਲੱਗਾ ਤੇ ਹਰ ਜਿਹੜੀ ਚੀਜ਼ਾਂ ਨੇ ਜਿਹਨੇ ਅਕਸਰੀ ਇਹ ਨਕਸਾਂ ਦੇ ਕਰਦੀਆਂ ਨੇ ਨਹੀਂ ਨਹੀਂ ਉਹ ਤੇ ਸਾਡਾ ਸਾਡਾ ਸੈਪਰੇਟ ਐ ਇੱਕ ਸਾਈਡ ਤੇ ਹੈ ਜੀ ਉਹ ਆਪਾਂ ਪਸ਼ੂਆਂ ਵਾਲਾ ਸੀਗਾ ਉਹਦੇ ਵਿੱਚ ਆਪਾਂ ਸਾਰਾ ਕੀਤਾ ਦੇ ਬਹੁਤ ਵਧੀਆ ਕੋਈ ਚੱਕਰ ਇਹ ਹੁਣ ਮਤਲਬ ਇੰਨਾ ਸੈਟਅਪ ਲਾਉਣ ਦੇ ਨੂੰ ਮਤਲਬ ਕਿੰਨੀ ਮਤਲਬ ਕਿ ਆਂ ਦੀ ਮਤਲਬ ਵਰਤ ਤੇ ਸਾਰੀ ਜਦਾ ਕਰਕੇ ਲਾਉਣਾ ਖਰਚਾ ਆ ਮੇਰਾ ਵੱਲੋਂ ਪਹਿਲਾਂ ਤਾਂ ਜਿਹੜਾ ਬਣਾਈ 2500 ਦੀ ਪੇਟੀ ਬਣਾਈ ਸੀ ਉਸ ਤੋਂ ਬਾਅਦ ਫਿਰ ਜਿਹੜੀ ਦੂਸਰੀ ਬਣੀ ਆ ਉਹ 55000 ਦੀਆਂ ਦੋ ਬਣੀਆਂ ਸੀਗੀਆਂ ਹਾਂਜੀ ਮਤਲਬ 11000 15000 ਦੇ ਵਿੱਚ ਮੇਰੀ ਮਸ਼ੀਨਾਂ ਸੀਗੀਆਂ ਤੇ ਬਾਕੀ ਕੋਈ 5-7 ਸੌ ਦਿਨਾਂ ਜਾਨਵਰ ਬਾਅਦ ਚੁਲਿਆਦੇ ਬਾਹਰੋਂ ਛੋਟੇ ਲਿਆਂਦੇ ਵੱਡੇ ਕਰਕੇ ਉਹਨਾਂ ਦੇ ਆਡੇ ਲੈ ਕੇ ਗਾੜੀ ਫਿਰ ਬੱਚੇ ਗਾੜੀ ਤਿਆਰ ਕੀਤੀ ਹੁਣ ਤੁਹਾਨੂੰ ਮੇਰੇ ਖਿਆਲੋਂ ਜਿਹੜੇ ਵੀ ਆਡੇ ਵਗਰਾ ਮੇਰੇ ਕੋਲ ਅਕਰੋ ਰੈਸਕੂ ਹੋਈਦੇ ਹੋਣਗੇ ਆ ਸਾਰੇ ਆਪਣੇ ਘਰ ਦੇ ਹੀ ਹੁੰਦੇ ਨੇ ਹਾਂ ਤੁਹਾਡੇ ਕੋਲ ਜਰੀਆ ਬਰੀਡਾਂ ਤਕਰੀਬਨ ਕਾਫੀ ਹੋ ਗਈਆਂ ਨੇ ਹਾਂਜੀ ਕਾਫੀ ਬਰੀਡਾਂ ਨੇ ਮੇਰੇ ਕੋਲ ਇਸ ਟਾਈਮ ਹੈਗੇ ਨੇ ਟਰਕੀ ਨੇ ਸਿਲਕੀ ਆ ਆਰਆਰ ਕੜਕਨਾਥ ਆ ਫਿਰ ਕਰੈਲਰ ਆ ਡਬਲ ਐਫ ਜੀ ਜਿਹਨੂੰ ਬੋਲਦੇ ਨੇ ਉਹ ਨੇ ਜੀ ਤੇ ਫਿਰ ਅਸੀਲ ਆ ਫਿਰ ਉਹਦੇ ਵਿੱਚ ਚਕੋਰਾ ਵੀ ਆਈਆਂ ਨੇ ਮਟੇਰੇ ਵੀ ਹੈਗੇ ਨੇ ਹਾਂਜੀ ਇਹ ਮਤਲਬ ਜਿਆਦੀ ਡਿਮਾਂਡ ਹੈ ਕਿ ਨਰਮਾਂ ਦੀ ਜਿਆਦੀ ਆਉਂਦੀ ਹੈ ਡਿਮਾਂਡ ਜਿਆਦਾ ਹੈਗੀ ਹੈ ਜੀ ਕੜਕਨਾ ਅਤੇ ਆਰਆਰ ਦੀ ਜਿਹੜੇ ਆਂਡੇ ਵਾਲੀ ਬਰੀਡ ਹੈ ਜਿਹੜੇ ਵੱਲੋਂ ਜਿਨ੍ਹਾਂ ਨੇ ਸਿਰਫ ਆਂਡੇ ਵਾਸਤੇ ਕੰਮ ਕਰਨਾ ਘਰ ਜਿਨ੍ਹਾਂ ਨੇ ਆਂਡੇ ਖਾਣੇ ਜਾਂ ਆਂਡੇ ਲੈਣੇ ਵੇਚਣੇ ਕਰ ਰਹੇ ਉਹ ਆਰ ਆਈ ਆਰ ਤੇ ਡਬਲ ਐਫ ਜੀ ਇਹ ਆਡੇ ਘਰ ਦੇ ਵਿੱਚ ਕਿਉਂ ਜ਼ਿਆਦਾ ਇਸਤੇਮਾਲ ਹੋਣੇ ਕਿ ਕੀ ਇਹ ਨਾਟ ਹੈ ਜਿਹੜਾ ਖਾਸ ਕਿਸਮ ਇਹ ਜਿਹੜੇ ਦੇਸੀ ਫਰਾਂਡ ਨੇ ਤੁਹਾਨੂੰ ਬੋਧ ਜਿਹੜਾ ਫ੍ਰੀ ਰੇਜ ਵਿੱਚ ਰੱਖਦੇ ਆ ਤੇ ਇਹ ਤੁਸੀਂ ਇੱਕ ਆਂਡਾ ਖਾ ਲੋ ਤੇ ਜਿਹੜੇ ਬਾਜ਼ਾਰ ਚ ਮਿਲਦੇ ਨੇ ਉਹਦੇ ਡ੍ਰੈਲਰ ਤੇ ਮਿਲਦੇ ਨੇ ਜਿਹੜੇ ਦੂਸਰੇ ਆਉਂਦੇ ਨੇ ਉਹ 10 ਗਰਮ ਬਰਾਬਰ ਆ ਜਿਹੜਾ ਕਰਕਨਾਥ ਹੈ ਇਹ ਜਿਹੜਾ ਮਤਲਬ ਕਾਫੀ ਜਰੀਏ ਦੀ ਮਾਨਤਾ ਜਨਕੀ ਕਰਕਨਾਥ ਦਾ ਜਿਹੜਾ ਆਂਡਾ ਨਾ ਕਰਕਨਾਥ ਦਾ ਆਂਡਾ ਇਹ ਮਤਲਬ ਸ਼ੂਗਰ ਵਾਲੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਇੱਕ ਜਦੋਂ ਜਿਹਨੂੰ ਦਮਾ ਹੁੰਦਾ ਸ਼ੂਗਰ ਇੱਕ ਜਿਹੜੇ ਆਪਣੇ ਜਿਮ ਵਾਸਤੇ ਦੇ ਵਿੱਚ ਇੱਕ ਤਾਂ ਕੈਸਟਰੋਲ ਫ੍ਰੀ ਆ ਇੱਕ ਇਹਦੀ ਫੈਟ ਫ੍ਰੀ ਆ ਦੋ ਚੀਜ਼ਾਂ ਫ੍ਰੀ ਇਹਦੇ ਪਰ ਪ੍ਰੋਟੀਨ ਬਹੁਤ ਹੈ ਦੇ ਵਿੱਚ ਇਹ ਜਿਹੜੀ ਬਰੀਡ ਹੈ ਮੇਰੇ ਖਿਆਲ ਨਾਲ ਬਾਹਰ ਦੀ ਆ ਕਿ ਕਰਕਣਾ ਤੇ ਹਾਂਜੀ ਹਾਂਜੀ ਇਹ ਜੰਗਲ ਦੀ ਬਰੀਡ ਜੰਗਲਾਂ 'ਚ ਰਹਿੰਦੀ ਸੀ ਆ ਇਹ ਜੰਗਲੀ ਬਰੀਡ ਆ ਪਰ ਇਹਦਾ ਆਂਡਾ ਜਿਹੜਾ ਉਹ ਬਹੁਤ ਹੀ ਵਧੀਆ ਦਾ ਮੀਟ ਵੀ ਕਾਲਾ ਹੁੰਦਾ ਆਂਡਾ ਆਂਡਾ ਬਹੁਤ ਵਧੀਆ ਇਹਦਾ ਇਹਦਾ ਕੋਈ ਟੇਸਟ ਜਿਹਦੇ ਵਿੱਚ ਕੋਈ ਫਰਕ ਉਹ ਜਾਪਦਾ ਨਹੀਂ ਟੇਸਟ ਕੋਈ ਫਰਕ ਨਹੀਂ ਟੇਸਟ ਸੇਮ ਹੋ ਦੇਸੀਆਂ ਦੇ ਵਰਗੇ ਹਾਂ ਉਹ ਉਸੇ ਹਿਸਾਬ ਜਿਵੇਂ ਇੱਕ ਦੇਸੀ ਆਂਡਾ ਦੂਜਾ ਉਹ ਆਂਡੇ ਦੇ ਵਿਚਾਰ ਚ ਕੋਈ ਫਰਕ ਨਹੀਂ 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 ਸੈਚ ਕੋਈ ਫਰਕ ਨਹੀਂ ਆ ਸੇਮ ਹੋ ਦੇਸੀ ਆਂਡੇ ਤੇ ਜਿਹੜਾ ਮਤਲਬ ਹੁਣ ਮਤਲਬ ਕਿੰਨੀ ਤੁਹਾਨੂੰ ਮਤਲਬ ਮਹੀਨੇ ਦਾ ਜਿਹੜਾ ਇਹਦਾ ਮਤਲਬ ਸਾਰਾ ਖਰਚਾ ਵਗੈਰਾ ਕੱਢ ਕੇ ਤੇ ਕਹਿੰਦਾ ਬਰਾਤੋਂ ਨਹੀਂ ਲੱਗਦਾ ਮਲਪਾ 30-40000 ਰੁਪਏ ਦਾ ਆਰਾਮ ਨਾਲ ਜੀ 30-40 ਹਾਂਜੀ ਜਿਹੜੇ ਮਤਲਬ ਹੁਣ 20 30 ਲੱਖ ਰੁਪਏ ਲਾ ਕੇ ਨੌਜਵਾਨ ਜਿਹੜੇ ਨੇ ਉਧਰ ਨੂੰ ਉਮਰ ਕਰਨ ਦੇ ਕਹਦੇ ਆ ਦੀ ਹੀ ਜਾ ਕੇ ਕੰਮ ਕਰਨ ਦੇ ਉੱਥੇ ਵੀ ਫਾਰਮਰ ਦੇ ਵਿੱਚ ਲੱਗੇ ਨੇ ਉਹਨਾਂ ਨੂੰ ਕੀ ਮੈਸੇਜ ਦੇਖੋ ਜੀ ਮੈਂ ਵੀ ਮਤਲਬ ਕਬਾਇਤ ਵਿੱਚ 6-7 ਸਾਲ ਲਾ ਕੇ ਆਇਆ ਸੀ ਮੈਂ ਡਰਾਈਵਰੀ ਕਰਦਾ ਸੀ ਪਰ ਕੰਮ ਵੀ ਕੋਈ ਏਡਾ ਭਾਰਾ ਨਹੀਂ ਸੀ ਬੱਸ ਚਲਾਉਂਦਾ ਸੀ ਆਰਾਮ ਨਾਲ ਸਵਾਰੀ ਲਾਹ ਨਹੀਂ ਲਾਹ ਨਹੀਂ ਪੈਸੇਂਜਰ ਦਾ ਕੰਮ ਹੈਗਾ ਬਹੁਤ ਵਧੀਆ ਕੰਟਰੀ ਸੀ ਬਹੁਤ ਵਧੀਆ ਕੰਪਨੀ ਸੀ ਪੈਸੇ ਵੀ ਚੰਗੇ ਬਣਦੇ 60-70 ਹਜ਼ਾਰ ਰੁਪਏ ਮਹੀਨੇ ਦਾ ਘਰ ਪਾਉਂਦਾ ਸੀ ਖਾ ਪੀ ਕੇ ਉੱਥੇ ਮੈਂ ਪਰ ਲੇਕਿਨ ਜਿਹੜਾ ਸਕ ਸੌ ਲਿਆ ਕੰਮ ਕਰ ਲਿਆ ਸੌ ਲਿਆ ਖਾਲਿਆ ਕੰਮ ਕਰ ਲਿਆ ਬਸ ਇਹ ਮੁਝੇ ਮਤਲਬ ਫਰੀ ਹੈ ਮਤਲਬ ਜਿੱਦਾ ਆਜ਼ਾਦੀ ਨਹੀਂ ਹੈਗੀ ਆਪਣੇ ਕੰਮ ਦੇ ਵਿੱਚ ਆਜ਼ਾਦੀ ਹੈ ਜਦੋਂ 2 ਘੰਟੇ ਕਰ ਲਿਆ ਸਵੇਰੇ 2 ਸ਼ਾਮ ਨੂੰ ਮੁੜ ਕੇ ਆਰਾਮ ਨਾਲ ਬੈਠੇ ਇਹ ਇਹਦੇ ਵਿੱਚ ਜਾਨਕੀ ਪਰਿਵਾਰਕ ਮੈਂਬਰ ਨੂੰ ਸਹਿਯੋਗ ਦੇ ਰਹੇ ਨੇ ਕਿ ਪੂਰਾ ਜੀ ਪੂਰਾ ਪਰਿਵਾਰਕ ਮੈਂਬਰ ਪੂਰਾ ਸਵੇਰ ਤੋਂ ਹੀ ਗਲਮ ਕਲਪ ਗਾਮਸ਼ਾ ਚੱਲ ਜਾਂਦੇ ਫੀਡ ਵਗੈਰਾ ਚੱਲ ਜਾਂਦੇ ਹਾਂਜੀ ਮਗਰ ਉਹ ਕਰਦੇ ਸਾਰਾ ਕਰ ਲੈਂਦੇ ਨੇ ਜੀ ਉਹ ਮਸ਼ੀਨਾਂ ਦਾ ਵੀ ਦੇਖ ਲੈਂਦੇ ਨੇ ਜਾਨੋ ਫੀਡ ਪਾਉਣੀ ਉਹ ਵੀ ਪਾ ਦਿੰਦੇ ਸਾਰੇ ਕੁਝ ਕਰ ਲੈਂਦੇ ਨੇ ਇਹ ਮਸ਼ੀਨਾਂ ਦੇ ਵਿੱਚ ਜਿਵੇਂ ਆਂਡੇ ਲੱਗੇ ਨੇ ਇਹਨਾਂ ਨੂੰ ਮਤਲਬ ਚੇਂਜ ਵਗੈਰਾ ਕਰਨਾ ਪੈਂਦਾ ਉਹ ਮਤਲਬ ਘਮਾਉਣੇ ਪੈਂਦੇ ਰੋਟੇਟ ਕਰਨੇ ਪੈਂਦੇ ਮਤਲਬ ਦਿਨ ਚ 4 ਵਾਰੀ ਦਿਨ ਚ 4 ਵਾਰੀ ਘਮਾਉਣੇ ਪੈਂਦੇ ਰੋ ਕੋਈ ਜ਼ਿਆਦਾ ਵੱਡਾ ਕਮਣੀ ਹੈ ਉਹ ਤੋਂ ਬਾਅਦ ਤੁਹਾਨੂੰ ਪਤਾ ਹੈ ਆਟੋ ਦੇਵਾ ਜਤਨ ਘੰਟੇ ਬਾਅਦ ਕੁਮਾਰਿਓ ਹਾਂਜੀ ਠੀਕ ਉਹ ਤੇ ਫਿਰ ਕੋ ਟਿਕਮਾਰ ਕਰਦੇ ਹੋਗੇ ਜਾ ਕੇ ਮੈਂ ਸਰ ਨਹੀਂ ਨਹੀਂ ਉਹਦੇ ਮਤਲਬ ਨਿਸ਼ਾਨ ਲਾ ਕੇ ਰਖਦੀ ਨੇ ਵਿੱਚ ਤੇ ਪਤਾ ਲੱਗ ਜਾਂਦਾ ਵੀ ਕੋਈ ਮੈਦ ਨਹੀਂ ਕੋਈ ਮੈਦ ਬਾਹਰੋਂ ਪਤਾ ਲੱਗ ਜਾਂਦਾ ਕਿਸ਼ਨ ਦਾ ਹਾਂਜੀ ਸਰੋ ਟੇਟ ਹੋਏ ਕਿ ਨਹੀਂ ਹੋਏ ਠੀਕ ਹਾਂਜੀ ਤੇ ਜਿਹੜੇ ਹੁਣ ਮੈਂ ਰੱਖਿਆ ਨਾ ਪਾਏ ਹੀ ਮੇਰੇ ਖਿਆਲ ਕਿੰਨੇ ਦਿਨਾਂ ਤੱਕ ਜਿਹੜਾ ਨਿਕਲ ਆ ਮੇਰੇ ਖਿਆਲ ਇੱਕ ਦੋ ਦਿਨਾਂ ਤੱਕ ਮੇਰੇ ਖਿਆਲ ਬੱਚੇ ਨਿਕਲਣਗੇ ਬਾਹਰ ਆਹ ਬੱਚੇ ਹੁਣ ਨਿਕਲੇ ਨੇ ਦੋ ਦਿਨ ਹੋ ਗਏ ਨਿਕਲੇ ਨੇ ਹੁਣ ਫਿਰ ਕੱਲ ਜਾਂ ਪਰਸੋਂ ਫਿਰ ਨਿਕਲਣ ਵਾਲੇ ਆ ਹਾਂਜੀ ਇਹ ਕਿੰਨੇ ਦਿਨ ਤੱਕ ਮਸ਼ੀਨ ਚ ਰਹਿੰਦੇ ਤੇ ਉਸ ਤੋਂ ਕੀ ਨੰਬਰ ਬੱਚੇ ਨਿਕਲਉਂਦੇ ਆ ਫਿਰ ਉਹਨੂੰ ਮਤਲਬ ਬਰੂਡਰ ਦੇ ਵਿੱਚ ਰੱਖਾ 7 ਦਿਨ ਉਸ ਤੋਂ ਬਾਅਦ ਫਿਰ ਵੱਡਾ ਬਰੂਡਰ ਹੈ ਉਹਦੇ ਵੱਡੇ ਰੂਮ ਚ ਲੈ ਜਿੰਦੇ ਆ ਪਾ 15 ਦਿਨ ਬਾਅਦ ਫਿਰ ਨਾਰਮਲ ਚੱਕ ਛੱਡ ਦਿੰਦੇ ਆ ਹਾਂਜੀ ਹਾਂਜੀ ਤੇ ਇਹ ਜਿਹੜੇ ਮਤਲਬ ਇਸ ਤੋਂ ਇਲਾਵਾ ਜਿਹੜੀਆਂ ਮਤਲਬ ਹੋਰ ਬਲੀਡਾਂ ਨੇ ਜਿਵੇਂ ਮਤਲਬ ਜਿਹੜੀਆਂ ਕਰਦੀਆਂ ਨੇ ਇਹ ਕਿ ਲੱਗਦਾ ਨਹੀਂ ਕਿਵੇਂ ਕਿਵੇਂ ਕੁਦਰਤ ਨਾਲ ਥੋੜੀ ਜਿਹੀ ਮਦਦ ਕੀਤਾ ਜਾਂਦਾ ਖਲਾਫ ਨਹੀਂ ਨਹੀਂ ਇਹ ਉਹ ਤੇ ਦੇਖੋ ਜੀ ਜੇ ਹੁਣ ਮੁਰਗੀ ਥਲੇ ਆਪਾਂ ਕਈ ਵੀ ਮੁਰਗੀ ਥਲੇ ਬਾਕੇ ਬੱਚੇ ਕਢਾਈਏ ਮੁਰਗੀ ਨੇ ਮਲੋ ਜਿਹੜਾ ਉਹਨੇ 15 ਅੰਡੇ ਤੋਂ ਵੱਧ ਨਹੀਂ ਕਰਨਾ ਮਲੋ ਇਹ ਨਹੀਂ ਸੀਮਾ ਦੀ ਹਾਂਜੀ ਸੀਮਾ ਦੀ ਫਿਰ ਉਹਨੇ 3 ਮਹੀਨੇ ਜਿਹੜੇ ਉਹਨੇ ਖੈੜਾ ਨਹੀਂ ਛੱਡਣਾ ਬੱਚਿਆਂ ਦਾ ਇਹ ਇਹਦੇ ਤੇ ਉਹਦੇ ਨਾਲ ਫਿਰ ਸਾਡੇ ਉਹ ਆਂਡੇ ਦੀ ਜਿਹੜੀ ਉਹ ਵੀ ਮਤਲਬ ਘਟਦੇ ਰਹੇ ਹੁਣ ਅਸੀਂ 3 ਮਹੀਨੇ ਚ ਕਿੰਨੇ ਆਂਡੇ ਲਾਦੇ ਮੁਰਗੀ ਕੋਲ ਨਹੀਂ ਉਹ ਮੁਰਗੀ ਜਿਹੜੀ 3 ਮਹੀਨੇ ਰੱਖਦੀ ਦੀ 21 ਦਿਨਾਂ ਚ ਕੱਢ ਲੇ 21 ਉਹਦੇ 21 ਦਿਨ ਬੱਚੇ ਉਹਨੇ ਵੀ 21 ਦਿਨ ਬਾਅਦ ਕੱਢਨੇ ਆ ਹਾਂਜੀ ਪਰ ਜਿਹੜੇ ਬੱਚੇ ਜਦੋਂ ਛੱਡਦੀ ਆ ਨਾ ਉਹਦੇ ਮਤਲਬ 2 ਮਹੀਨੇ ਤੇ ਕਰਕੇ ਛੱਡਨੇ ਆ 2 ਮਹੀਨੇ ਕਰਕੇ ਹਾਂਜੀ 21 ਦਿਨ ਤਾਂ ਬੇਚੀ ਨਹੀਂ ਲੈ ਗਏ ਬੱਚੇ ਨਿਕਲਦੇ ਬਾਅਦ 2 ਮਹੀਨਾ ਢਾਈ ਲੈ ਜਾਂਦੇ ਉਹਨੇ ਫਿਰ ਉਹ ਬੱਚੇ ਫਿਰ ਚੋਹ ਫਿਰ ਨਹੀਂ ਦਿੰਦੀ ਰੱਖ ਲੈਂਦੀ ਆਪਣੇ ਕੋਲ ਨਾਲ ਹੀ ਉਹ ਉਦੋਂ ਚ ਗਾਉਣਾ ਸਾਰਾ ਕੁਝ ਕਰਦਾ ਉਹਨੇ ਫਿਰ ਜੇ ਅਸੀਂ ਉਹ ਮੁਰਗੀਆਂ ਲੱਗੇ ਜਾਂਦੇ ਤਾਂ ਕੋਈ ਮਤਲਬ ਐਕਸੈਪਟ ਕਰਦੀ ਜਾਂ ਮਾਰਦੀ ਨਾ ਨਹੀਂ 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 ਕੋਈ ਕੋਈ ਚੱਕਰ ਨਹੀਂ ਹੈਗਾ ਹਾਂਜੀ ਹਲੋ ਕੋਈ ਚਲ ਤਾਂ ਅਸੀਂ ਆਮ ਤੁਰਦੇ ਫਿਰਦੇ ਆਮ ਇਕੱਠੇ ਹੀ ਰਹੇ ਫਿਰ ਸਾਰੇ ਦੇਖ ਹੀ ਲੇ ਤੁਸੀਂ ਬਾਹਰ ਫਿਰਦੇ ਇਕੱਠੇ ਹੀ ਸਾਰੀਆਂ ਜਾਂਦੀਆਂ ਹਾਂਜੀ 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 ਇੱਕ ਦੋ ਨੂੰ ਕਰਦੇ ਨੇ ਥੋੜਾ ਵੱਡੇ ਜਿਹੜੇ ਛੋਟੇ ਨੂੰ ਮਾਰਦੇ ਨੇ ਤੋਂ ਇੱਕ ਦੋ ਦਮ ਹੁੰਦਾ ਹੋ ਕੇ ਆਪਣੇ ਸੈਕਟਰ ਬਿਲਕੁਲ ਅੱਖ ਮਿਟ ਜਾਂਦੇ ਹਾਂ ਦੇ ਹਾਂਜੀ ਤੇ ਇਹ ਤੋਂ ਇਲਾਵਾ ਜਿਹੜੀਆਂ ਮਸ਼ੀਨਾਂ ਨੇ ਮਤਲਬ ਕਿਹੜੇ ਕਿਹੜੇ ਮਤਲਬ ਜਿਹੜੀਆਂ ਇਹ ਬਲੀਟਾਂ ਜਿਹੜੀਆਂ ਤਿਆਰ ਕਰ ਸਕਦੇ ਹਰ ਇੱਕ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਮਤਲਬ ਜਿਹੜਾ ਬੱਚਾ ਘੜਾ ਸਕਦੇ ਹਰ ਇੱਕ ਤਰ ਹਾਂ ਪਰ ਕੁਝ ਮੰਚੀ ਮਤਲਬ ਹਾਂ ਪੰਛੀ ਨਹੀਂ ਜਿਹੜੇ ਮਤਲਬ ਹਵਾ ਚ ਉੱਡਦੇ ਨੇ ਉਹਨਾਂ ਦੇ ਨਹੀਂ ਜਿਹੜੇ ਜ਼ਮੀਨ ਤੇ ਚੁਗਦੇ ਨੇ ਉਹ ਉਹਨਾਂ ਦੇ ਘੜਾ ਸਕਦੇ ਕੋ ਜਿਹੜੇ ਅਸਮਾਨ ਵਿੱਚ ਉੱਡਦੇ ਆ ਉਹਨਾਂ ਦੇ ਜਿਹੜੇ ਜਿੰਨੇ ਵੀ ਬੱਚੇ ਨਿਕਲਦੇ ਨੇ ਉਹਨਾਂ ਨੂੰ ਚੋਗਾ ਖੁਦ ਖੋਣਾ ਪੈਂਦਾ ਮਤਲਬ ਆਪ ਨਹੀਂ ਖਾ ਸਕਦੇ ਬੱਚੇ ਤੇ ਇਹ ਜਿਹੜੇ ਧਰਤੀ ਵਾਲੇ ਜਾਨਵਰ ਇਹਨਾਂ ਨੇ ਪਹਿਲੇ ਦਿਨ ਤੋਂ ਹੀ ਆਪਣੇ ਆਪ ਚੋਣਾ ਚੱਲੂਗਾ ਇਹਨਾਂ ਪੰਛੀ ਜਿਹੜੀ ਬਲੀਡਾਂ ਤੋਂ ਇਲਾਵਾ ਤੁਸੀਂ ਕਦੇ ਉਹ ਪਰ ਡੈਮੋ ਵਿੱਚ ਚੱਕ ਕੀਤੀ ਕਰੀ ਮਸ਼ੀਨ ਵਿੱਚ ਪਾ ਦਿੱਤੇ ਰਿਜ਼ਲਟ ਕਿਵੇਂ ਨਿਕਲੇ ਮੈਂ ਜੀ ਕਾਂ ਦੇ ਬੱਚੇ ਕਿਹੜਾ ਦੇਖੇ ਸੀ ਕਾਂ ਦੇ ਮਤਲਬ ਨਾ ਸਾਡੇ ਇੱਕ ਇੱਥੇ ਅੰਬ ਸੀਗਾ ਤੇ ਹਵਾ ਦੇ ਨਾਲ ਡਿੱਗ ਪਿਆ ਉਹਦੇ ਉੱਪਰ ਉਹਨਾਂ ਨੇ ਢੇ ਦਿੱਤੇ ਸੀ ਉਹ ਮੈਂ ਚੱਕ ਕੇ ਤੇ ਮਸ਼ੀਨ ਚ ਪਾਤੇ ਉਹ ਬੱਚੇ ਨਿਕਲੇ ਪਰ ਉਹਦਾ ਫਿਰ ਸਾਨੂੰ ਪਤਾ ਜੀ 2 ਮਹੀਨੇ ਕਿੱਦਾਂ ਮਤਲਬ ਆਪਾਂ ਪਾਲੇ ਨੇ ਪਾਲ ਕੇ ਤੇ ਕਰਕੇ ਕੇਰ ਦੋ ਨਾ ਦਿੱਤੇ ਸਰੰਜਨਾ ਪਾਣੀ ਚੁੰਡੀ ਦੇ ਨਾਲ ਉਹਨੂੰ ਦਾਣੇ ਖੋਣੇ ਦਿਹਾੜੀ ਦੇ ਪੰਜ ਪੰਜ ਵਾਰੀ ਸਾਰੇ ਤੇ ਜੀਆਂ ਦੀ ਵਾਰੀ ਡਿਊਟੀ ਲੱਗੀ ਹੁੰਦੀ ਜਦੋਂ ਜਾਣਾ ਉਹਨੇ ਬਹੁਤ ਔਟ ਲੜੀ ਸਾਨੂੰ ਕੋਈ ਖਵਾਓ ਉਹ ਦੋ ਮਹੀਨੇ ਦੇ ਕਰਕੇ ਤਿੰਨ ਦਫੇ ਉੱਡੇ ਉਹ ਫਿਰ ਤੇ ਕਿ ਕਿਤੇ ਲੱਗਦਾ ਨਹੀਂ ਪਲਾਸ 2 ਬੀਏ ਐਵੇਂ ਬਰੇ ਨੇ ਪਰ ਉਹਨਾਂ ਦੇ ਵੀ ਦਿਮਾਗ ਜਿਹਾ ਤੁਹਾਡੇ ਸਾਹਮਣੇ ਮਤਲਬ ਇਹ ਥੋੜਾ ਜਿਹਾ ਗਰੀਵਾ ਜਾਣ ਰਿਹਾ ਉਹ ਕੋਈ ਇੱਦਾਂ ਤਗੜਾ ਦਿਮਾਗ ਲਾਉਣਾ ਐਨੇ ਮਤਲਬ ਚੁਣੌਤੀ ਕੁਦਰਤ ਨੂੰ ਦੇ ਕੇ ਇੱਕ ਮਗਰਮਕ ਲੱਗ ਜAVE ਚੀਜ਼ ਨੂੰ ਜੰਪਲ ਕਰ ਲੈਣਾ ਇਹ ਕਿ ਕਿਤੇ ਲੱਗਦਾ ਨਹੀਂ ਕਿ ਚੁਣੌਤੀ ਨਹੀਂ ਨਹੀਂ ਜਿਦੇਖੋ ਜਿਦੇ ਮਲ ਕੰਮ ਚ ਬੰਦਾ ਪੈ ਜਾਂਦਾ ਨਾ ਇੱਕ ਇੰਟਰਸਟ ਹੋਣਾ ਚਾਹੀਦਾ ਬੰਦੇ ਦਾ ਮੈਂ ਇਹ ਕੰਮ ਕਰਾਂ ਹੁਣ ਜਦੋਂ ਮੈਨੂੰ ਸੀ ਵੀ ਮੈਂ ਹੁਣ ਇਹ ਇਹਦੇ ਮੁਰਗੀ ਦੇ ਬੱਚੇ ਕਢਾਉਣੇ ਨੇ ਮੈਂ ਕਰਨਾ ਮੈਨੂੰ ਬਹੁਤ ਜ਼ਿਆਦਾ ਸੀ ਮੈਂ YouTube ਦਾ ਖਿਆੜਾ ਹੀ ਨਹੀਂ ਛੱਡਿਆ ਦੇਖਦਾ ਹਰ ਤਰ੍ਹਾਂ ਦੀ ਵੀਡੀਓ ਦੇਖੀ YouTube ਤੇ ਮੈਂ ਵੀ ਕਿੱਦਾਂ ਬੱਚੇ ਤਿਆਰ ਕਰਦੇ ਆ ਕਿੱਦਾਂ ਇਹਨਾਂ ਨੂੰ ਸਾਬਾੜਾ ਕਿਹੜੀ ਦਵਾਈ ਦੇਣੀ ਕੀ ਕਰਨਾ ਮੈਂ ਕਿਸੇ ਕੋਲ ਵੀ ਨਹੀਂ ਪੁੱਛਿਆ ਸਾਰਾ ਮੈਂ YouTube ਤੋਂ ਦੇਖ ਕੇ ਮੈਂ ਕੀਤਾ ਕਿੰਨਾ ਚਿਰੇ ਲੱਗਿਆ YouTube ਤੋਂ ਸਾਰਾ ਸਿੱਖਦੇ ਕਿੰਨਾ ਕੋਲ ਮੈਨੂੰ ਮਤਲਬ 2 ਮਹੀਨੇ ਤਿੰਨ ਤੋਂ ਮੈਂ ਦੇਖਦਾ ਰਿਹਾ ਕਰਦਾ ਰਿਹਾ ਦੇਖਦਾ ਰਿਹਾ ਕਿਵਦਾ ਸਾਰਾ ਕੁਝ ਸਿੱਖਦਾ ਹਾਂਜੀ ਤੇ ਮੈਨੂੰ ਸਿੱਖਦਾ ਰਿਹਾ ਜਿਹੜੀ ਵੀ ਚੀਜ਼ ਮੈਨੂੰ ਚਾਹੀਦੀ ਮੈਂ ਉਹ ਤਾਂ ਕੱਢ ਲੈਂਦਾ ਰਿਹਾ ਹਾਂਜੀ ਤੁੱਕ ਜੂਟ ਆਫ ਦੇ ਕੋਈ ਚੀਜ਼ਾਂ ਨਾ ਪਾਸ ਦਿੱਤੀਆਂ ਜਰੂਰ ਜਾਂਦੀਆਂ ਨੇ ਪਰ ਉਹਨਾਂ ਦੇ ਵਿੱਚ ਇਹ ਚੀਜ਼ਾਂ ਡਿclare ਨਹੀਂ ਕੀਤਾ ਜਾਂਦਾ ਵੀ ਇੰਨਾ ਹੋਊਗਾ ਜਿਉਂਗਾ ਉਹਦੇ ਵਿੱਚ ਗੈਪ ਜਰੂਰ ਓਦੈ ਰੱਖ ਲਿਆ ਜਾਂਦਾ ਪਰ ਉਹ ਤੋਂ ਇਲਾਵਾ ਤੁਸੀਂ ਅਕਸਰ ਆਪਣਾ ਦਵਾ ਵੀ ਲਾ ਲਾ ਵਿੱਚ ਨਹੀਂ ਉਹ ਤਾਂ ਫਿਰ ਦੇਖੋ ਜੀ ਕਰਨਾ ਪੈਂਦਾ ਨਾ ਵੀ ਹੁਣ ਵੀ ਇਹਨਾਂ ਨੂੰ ਬੱਚਿਆਂ ਨੂੰ ਕੀ ਮਤਲਬ ਕਮੀਆਂ ਮਤਲਬ ਕਿਦਾਂ ਹੋਣੇ ਗਰਮੀ ਲੱਗ ਰਹੀ ਹੈ ਨਾ ਜੇ ਸਰਦੀ ਲੱਗ ਰਹੀ ਹੈ ਕੀ ਉਹ ਸਾਰਾ ਕੁਝ ਆਪ ਹੀ ਦੇਖਣਾ ਪੈਂਦਾ ਹਾਂਜੀ ਹਾਂਜੀ ਠੀਕ ਠਾਕ ਜਣ ਕੇ ਹੁਣ ਤੁਸੀਂ ਮਤਲਬ ਕੋਈ ਵੀ ਮਦਦ ਤੁਹਾਡੇ ਕੋਲੋਂ ਦਾ ਜਣ ਕੇ ਐਕਟਰਾ ਜਾਂ ਮਸ਼ੀਨਾ ਜਾਂ ਕੋਈ ਥੋੜੀ ਬਹੁਤੀ ਮਾਤ ਲੈਂਦੇ ਕੋਈ ਕਮੀ ਪੈਛੇ ਰਹਿੰਦਾ ਕਾਨੂੰ ਮਤਲਬ ਕੋਈ ਕਰਦਾ ਪ੍ਰੋਜੈਕਟ ਲਉਂਦਾ ਥੋੜੀ ਬਹੁਤੀ ਢਿਲ ਮਟ ਰਹੀਦੀ ਤੁਸੀਂ ਨੂੰ ਮੈਨੂੰ ਜਾਗਰੂਤਤਾ ਜੁੜ ਦੋ ਜਰੂਰ ਜੀ ਜੂ ਜੋ ਸਾਡੇ ਕੋਲ ਹੈਲਪ ਹੋ ਸਕੀ ਜਰੂਰ ਕਰਾਂਗੇ ਆਪਾਂ ਜੇ ਕੋ ਮਸ਼ੀਨ ਤਿਆਰ ਕਰਾਉਣੀ ਜਾਂਦਾ ਮਸ਼ੀਨ ਵੀ ਤਿਆਰ ਕਰਕੇ ਦੇਵਾਂਗੇ ਬੱਚੇ ਚਾਹੀਦੇ ਜਿਹਨੂੰ ਬੱਚੇ ਵੀ ਆਪਾਂ ਸੇਲ ਕਰਦੇ ਆ ਬੱਚੇ ਵੀ ਮਿਲਣਗੇ ਹਾਂਜੀ ਤੇ ਇਹ ਜਿਹੜਾ ਵਾ ਮਤਲਬ ਪੈਂਦਾ ਕਿੱਥੇ ਆ ਤੇ ਇਹ ਸਾਰਾ ਮਤਲਬ ਜੇ ਕਿਨਾਂ ਤੁਹਾਡੇ ਦਾ ਰਾਫਤਾ ਕਰਨਾ ਤੇ ਕਿੱ ਤੇ ਕਲਾਂ ਨੌਰ ਕਸਬਾ ਕਲਾਂ ਨੌਰ ਉਹਦੇ ਨਜ਼ਦੀਕ ਸਾਡਾ ਪਿੰਡ ਆ ਭੰਗਵਾ ਹਾਂਜੀ ਇਹ ਜਿਹੜਾ ਤੁਹਾਡਾ ਮਤਲਬ ਵਜਦਾ ਹੋਊਗਾ ਕੋਈ ਬੈਨਰ ਵਜਦਾ ਉਹ ਕਿੰਨ ਕਿਸ ਨਾਮ ਤੋਂ ਵਜਦਾ ਹੈ ਕਮਲ ਫਾਰਮ ਹਾਂਜੀ ਕਮਲ ਫਾਰਮ ਕਰਕੇ ਦੇਖ ਲਓ YouTube ਤੇ ਵੀ ਇਹ ਸਾਰਾ ਕੁਝ Instagram ਤੇ ਵੀ ਇਹ Facebook ਤੇ ਵੀ ਇਹ ਚੀਜ਼ ਹੁਣ ਹੁਣ ਕਿੰਨੀਆਂ ਬਲੀਡਰਾਂ ਤੁਹਾਡੇ ਕੋਲ ਜਿਹੜੀ ਮੜ ਜੇ ਕਰਕੇ ਮੇਰੇ ਕੋਲ ਇਸ ਟਾਈਮ 10 10 ਤੋਂ 12 ਬਲੀਡਰਾਂ ਹਾਂਜੀ ਹਾਂਜੀ ਠੀਕ ਠੀਕ ਠੀਕ